ਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦੀ ਬੈਰਕ ਨੰਬਰ 23 ਵਿੱਚ ਅੱਜ ਸਵੇਰੇ 3 ਵਜੇ ਦੇ ਕਰੀਬ ਦੋ ਦੋਸ਼ੀਆਂ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਦੋਵਾਂ ਦੋਸ਼ੀਆਂ ਨੇ ਫਾਹਲਾ ਕੇ ਖੁਦਕੁਸ਼ੀ ਕਰ ਲਈ ਹੈ ਦੋਹਾਂ ਦੇ ਨਾਮ ਓਮਕਾਰ ਅਤੇ ਟੀਟੂ ਦੱਸੇ ਜਾ ਰਹੇ ਹਨ ਓਮਕਾਰ ਡਰੱਗ ਕੇਸ ਵਿੱਚ ਅਤੇ ਟੀਟੂ ਰੇਪ ਕੇਸ ਵਿੱਚ ਜੇਲ੍ਹ ਵਿੱਚ ਬੰਦ ਸੀ ਉੱਚ ਅਧਿਕਾਰੀਆਂ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਹੁਸ਼ਿਆਰਪੁਰ ਤੋਂ ਦਲਜੀਤ ਅਜਨੂਹਾ ਦੀ ਰਿਪੋਰਟ ਮੇਰਨਾ ਮੁਖਤਿਆਰ ਸਿੰਘ ਮੁਖਤਿਆਰ ਜੀ ਕਿਹੜਾ ਪਿੰਡ ਹੈ ਜੀ ਆਪਣਾ ਬਸੀ ਜੋੜਾ ਠੀਕ ਹੈ ਜੀ ਇਹ ਜਿਹੜਾ ਨੌਜਵਾਨ ਨੇ ਜੇਲ੍ਹ ਦੇ ਵਿੱਚ ਫਾਹ ਲਿਆ ਤਾਂ ਇਹ ਸਾਡੇ ਕੋਲੇ ਹੀ ਕੰਮ ਕਰਦਾ ਹੁੰਦਾ ਸੀ ਇਹ ਮੇਰੇ ਕੋਲ ਹੈਗਾ ਪੱਠਾ ਮੇਰੇ ਹਵੇਲੀ ਦੇ ਲਾਗੇ ਐਸ ਬੇ ਪੱਠਾ ਠੀਕ ਹੈ ਜੀ ਪੁੱਤ ਹੈਗਾ 3 ਸਾਲ ਇਹ ਚੌਂਗੀਸਰ ਦੇ ਕੰਮ ਕਰਦਾ ਸੀ ਠੀਕ ਹੈ ਜੀ ਬਹੁਤ ਵਧੀਆ ਮੁੰਡਾ ਸੀ ਬਹੁਤ ਭਲਾ ਮਾਨਸ ਦੇ ਸਹੀ ਸੀ ਇਹ ਤਾਂ ਹੈਗਾ ਇਹਨਾਂ ਨੇ ਗੱਡੀ ਲਈ ਸੀ ਉਹ ਤੋਂ ਕਿਤੇ ਲੇਬਰ ਲੈ ਕੇ ਜਾਂਦਾ ਸੀ ਉਹ ਕੁੜੀ ਇਹ ਨਾਲ ਸਹਿਮਤ ਹੋ ਗਈ ਤੇ ਚੱਲ ਗਿਆ ਮਹੀਨਾ ਰਹਿ ਯੂਕੀ ਜ ਉਹ ਤੋਂ ਆ ਕੇ ਇਹਨਾਂ ਦਾ ਪਾਲਸ ਉਸੇ ਰਾਜਨਾਮੇ ਮੇ ਹੋਇਆ ਪੇ ਠੀਕ ਆ ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਚੱਕਤਾ ਚੱਕ ਕੇ ਇਹਨਾਂ ਕੇਸ ਕਰਾਤਾ ਪਰ ਮੁੰਡੇ ਦੇ ਇੰਨੀ ਨੇ ਗਲਤੀ ਤੇ ਕੁੜੀ ਦੀ ਜ਼ਿਆਦਾ ਗਲਤੀ ਸੀ ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ ਉਮਰ ਕਿੰਨੀ ਕਿੰਝ ਹੁੰਦੀ 17 ਕੇ ਸਾਲ ਉਦਾਂ ਕਿਦਾਂ ਦਾ ਬਿਹੇਵੀਅਰ ਸੀ ਬਹੁਤ ਵਧੀਆ ਵਧੀਆ ਬਹੁਤ ਜ਼ਿਆਦਾ ਨਸ਼ਾ ਪਤਾ ਹੀ ਨਹੀਂ ਕਰਦਾ ਨਹੀਂ ਕੋਈ ਨਸ਼ਾ ਪਤਾ ਨਹੀਂ ਕਰਦਾ ਇਹ ਕੀ ਨਾਮ ਹੈ ਆਪਕਾ

ਤੂੰ ਕੀ ਕਰਤੂ ਆ ਜਿਹੜੀ ਦਿਹਾੜੀ ਕਰਤਾ ਬੱਚਾ ਕੋਈ ਕੰਮ ਕਰਤਾ ਛੋਟੇ ਛੋਟੇ ਨਹੀਂ ਆਨੀ ਮੈਂ ਔਰ ਮੁੰਡਾ ਘਰੇ ਕਰਦੇ ਵਸੇ ਕੰਮ ਆ ਸ਼ਾਦੀ ਸੁਧਾ ਤੱਕ ਨਹੀਂ ਨਾ ਨਾ ਸ਼ਾਦੀ ਕਰਤੇ ਹੋਈ